Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਯੁੱਧ ਨਸ਼ੇ ਵਿਰੁੱਧ ਮੁਹਿੰਮ ਤਹਿਤ ਜਿਸ ਤਰ੍ਹਾਂ ਵੱਖ-ਵੱਖ ਪਿੰਡਾਂ ਵਿੱਚ ਸੈਮੀਨਾਰ ਲਗਾਏ ਜਾ ਰਹੇ ਹਨ, ਉਸੇ ਤਹਿਤ ਹੀ ਅੱਜ ਹਲਕਾ ਕਾਦੀਆਂ ਦੇ ਤਿੰਨ ਪਿੰਡਾਂ, ਪਿੰਡ ਵੜੈਚ, ਬਲਗਣਾ ਅਤੇ ਜੋਗੀ ਚੀਮੇ ਵਿੱਚ ਆਮ ਆਦਮੀ ਪਾਰਟੀ ਦੇ ਆਗੂ, ਮਾਰਕੀਟ ਕਮੇਟੀ ਦੇ ਚੇਅਰਮੈਨ ਜਸਪਾਲ ਸਿੰਘ ਪੰਧੇਰ ਵੱਲੋਂ ਨਸ਼ੇ ਵਿਰੁੱਧ ਸੈਮੀਨਾਰ ਲਗਾਏ ਗਏ। ਤਿੰਨਾਂ ਪਿੰਡਾਂ ਦੀ ਪੰਚਾਇਤ ਵੱਲੋਂ ਚੇਅਰਮੈਨ ਨੂੰ ਸਰੋਪਾ ਦੇ ਕੇ ਸਵਾਗਤ ਕੀਤਾ ਗਿਆ। ਉੱਥੇ ਹੀ ਪਿੰਡ ਜੋਗੀ ਚੀਮਾ ਵਿੱਚ ਚੇਅਰਮੈਨ ਵੱਲੋਂ ਗ੍ਰਾਮ ਪੰਚਾਇਤ, ਪੰਚਾਇਤ ਘਰ, ਸਕੂਲ ਦੀ ਸੜਕ ਅਤੇ ਗਰਾਊਂਡ ਦੇ ਟਰੈਕ ਦਾ ਉਦਘਾਟਨ ਕੀਤਾ ਗਿਆ। ਗੱਲਬਾਤ ਕਰਦਿਆਂ ਚੇਅਰਮੈਨ ਨੇ ਕਿਹਾ ਕਿ ਇਹ ਉਦਘਾਟਨ ਐਡਵੋਕੇਟ ਜਗਰੂਪ ਸਿੰਘ ਸੇਖਵਾਨ ਜੀ ਵੱਲੋਂ ਕੀਤਾ ਜਾਣਾ ਸੀ, ਪਰ ਅਚਾਨਕ ਉਹਨਾਂ ਨੂੰ ਮੀਟਿੰਗ ਤੇ ਜਾਣਾ ਪਿਆ, ਇਸ ਲਈ ਮੈਨੂੰ ਇੱਥੇ ਭੇਜਿਆ ਗਿਆ ਹੈ ਤੇ ਮੈਂ ਕੁੱਲ 8 ਪਿੰਡਾਂ ਵਿੱਚ ਜਾ ਕੇ ਨਸ਼ੇ ਦੇ ਵਿਰੁੱਧ ਸੈਮੀਨਾਰ ਲਗਾਏ ਹਨ ਅਤੇ ਨਾਲ ਹੀ ਪਿੰਡ ਵਾਸੀਆਂ ਨੂੰ ਸੋਹ ਚੁਕਾਈ ਗਈ ਕਿ ਉਹ ਕਿਸੇ ਵੀ ਨਸ਼ਾ ਵੇਚਣ ਵਾਲੇ ਦਾ ਸਾਥ ਨਹੀਂ ਦੇਣਗੇ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਪਿੰਡਾਂ ਦੀਆਂ ਸੜਕਾਂ, ਨਾਲੀਆਂ, ਛੱਪੜਾਂ, ਗਲੀਆਂ ਦਾ ਪੂਰੀ ਤਰ੍ਹਾਂ ਵਿਕਾਸ ਕੀਤਾ ਜਾਵੇਗਾ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਬਹੁਤ ਹੀ ਵਧੀਆ ਉਪਰਾਲੇ ਕਰ ਰਹੀ ਹੈ ਤੇ 2027 ਦੇ ਵਿੱਚ ਬਹੁ ਗਿਣਤੀ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੇਗੀ। ਨਾਲ ਹੀ ਉਹਨਾਂ ਨੇ ਕਿਹਾ ਕਿ ਜੇਕਰ ਕੇਂਦਰ ਸਰਕਾਰ ਆਰਡੀਐਫ ਦਾ ਪੈਸਾ ਸਾਨੂੰ ਦੇ ਦਿੰਦੀ ਤਾਂ ਸਾਰੀਆਂ ਹੀ ਲਿੰਕ ਸੜਕਾਂ ਜੋ ਇੱਕ ਪਿੰਡ ਨੂੰ ਦੂਜੇ ਪਿੰਡ ਨਾਲ ਜੋੜਦੀਆਂ ਹਨ, ਇਹ ਪਹਿਲਾਂ ਹੀ ਕੰਮ ਹੋ ਜਾਣੇ ਸਨ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਮਾਨ ਜੀ ਵੱਲੋਂ ਆਰਡੀਐਫ ਦਾ ਪੈਸਾ ਕੇਂਦਰ ਕੋਲ ਲੈ ਲੈਣਾ ਹੈ, ਸੜਕਾਂ ਦੇ ਟੈਂਡਰ ਪਾਸ ਹੋ ਚੁੱਕੇ ਹਨ ਤੇ 1-2 ਮਹੀਨਿਆਂ ਵਿੱਚ ਹੀ ਸਾਰੀਆਂ ਸੜਕਾਂ ਨੂੰ ਬਣਾ ਦਿੱਤਾ ਜਾਵੇਗਾ। ਚੇਅਰਮੈਨ ਨੇ ਕਿਹਾ ਕਿ ਬਾਕੀ ਜੋ ਪਿੰਡਾਂ ਦੇ ਛੱਪੜਾਂ ਦਾ ਕੰਮ ਹੈ, ਬੀਡੀਪੀਓ ਨੂੰ ਕਹਿ ਦਿੱਤਾ ਗਿਆ ਹੈ, ਕਿਸੇ ਵੀ ਪਿੰਡ 'ਚ ਭਾਵੇਂ ਇੱਕ ਛੱਪੜ ਹੈ ਜਾਂ ਦੋ ਹਨ, ਉਹਨਾਂ ਦੀ ਸਫਾਈ ਕੀਤੀ ਜਾਵੇਗੀ। ਨਸ਼ੇ ਤੇ ਬੋਲਦਿਆਂ ਉਹਨਾਂ ਨੇ ਕਿਹਾ ਕਿ ਪੰਜਾਬ ਵਿੱਚੋਂ 60 ਤੋਂ 70% ਨਸ਼ਾ ਖਤਮ ਹੋ ਚੁੱਕਾ ਹੈ। ਇਸ ਮੌਕੇ ਪਿੰਡ ਜੋਗੀ ਚੀਮੇ ਦੀ ਸਰਪੰਚ ਪਰਸਿੰਦਰ ਕੌਰ ਅਤੇ ਉਹਨਾਂ ਦਾ ਬੇਟਾ ਸ਼ਮਸ਼ੇਰ ਸਿੰਘ ਸ਼ੇਰਾ, ਹਰਜਿੰਦਰ ਸਿੰਘ ਸੈਕਟਰੀ, ਤਰਸੇਮ ਸਿੰਘ ਮਨਰੇਗਾ ਸੈਕਟਰੀ, ਬੀਡੀਪੀਓ ਸਰਦਾਰ ਸੁਖਜੀਤ ਸਿੰਘ ਬਾਜਵਾ, ਸ਼੍ਰੀ ਜੈਪਾਲ ਜੇਈ, ਮੈਂਬਰ ਮਨਦੀਪ ਸਿੰਘ, ਅੰਮ੍ਰਿਤਪਾਲ ਕੌਰ, ਦਲਬੀਰ ਸਿੰਘ, ਜਸਬੀਰ ਕੌਰ, ਮਨਜੀਤ ਕੌਰ, ਬਿੰਦੋ, ਪਿੰਡ ਬਲਗਣ ਤੋਂ ਨਵਜੋਤ ਸਿੰਘ ਅਧਿਆਪਕ, ਪਿੰਡ ਵੜੈਚ ਦੇ ਸਰਪੰਚ ਸੁਰਜੀਤ ਸਿੰਘ, ਡਾਕਟਰ ਸਤਨਾਮ ਸਿੰਘ, ਸਿਕੰਦਰ, ਚਮਿਆਰੀ ਪਿੰਡ ਦੇ ਸਰਪੰਚ ਸੰਦੀਪ ਸਿੰਘ ਅਤੇ ਐਸਐਚਓ ਕੁਲਵਿੰਦਰ ਸਿੰਘ ਵੀ ਹਾਜ਼ਰ ਸਨ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਰਿਪੋਰਟ।
ਮੈਂ ਜੀ ਨਵਜੋਤ ਸਿੰਘ, ਪਿੰਡ ਬਲਗਨ ਤੋਂ ਅਧਿਆਪਕ ਦੇ ਤੌਰ ਤੇ ਕੰਮ ਕਰ ਰਿਹਾ ਜੀ ਤੇ ਮੈਂ ਅੱਜ ਇਸ ਪਿੰਡ ਵਿੱਚ ਜੋ ਨਸ਼ਿਆਂ ਵਿਰੁੱਧ ਕੈਂਪ ਸਰਕਾਰ ਨੇ ਲਾਇਆ, ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਇਹ ਬਹੁਤ ਵੱਡਾ ਉਪਰਾਲਾ, ਜਿਹਦੇ ਵਿੱਚ ਬਹੁਤ ਸਾਰੇ ਨੌਜਵਾਨ ਸਾਥੀ ਜੁੜ ਰਹੇ ਨੇ, ਪੰਚਾਇਤਾਂ ਆਪਣਾ ਸਾਥ ਦੇ ਰਹੀਆਂ ਨੇ। ਸਾਡੇ ਨਗਰ ਪਿੰਡ ਬਲਗਣਾ ਦੇ ਸਰਪੰਚ ਇਸ ਮੁਹਿੰਮ ਨੂੰ ਬਹੁਤ ਅੱਗੇ ਤੱਕ ਲੈ ਕੇ ਜਾ ਰਹੇ ਨੇ।
ਪਿੰਡ 'ਚ ਪੂਰਨ ਤੌਰ ਤੇ ਨਸ਼ੇ ਦਾ ਖਾਤਮਾ ਕਰਨ ਲਈ ਵਚਨਬੱਧ ਨੇ।
ਪਿੰਡ 'ਚ ਕੋਈ ਨਸ਼ਾ ਹੈ?
ਪਿੰਡ 'ਚ ਨਸ਼ਾ ਬਿਲਕੁਲ ਕੋਈ ਨਾ ਮਾਤਰ ਹੀ ਆ ਸਾਡੇ ਪਿੰਡ 'ਚ ਨਸ਼ਾ। ਪਹਿਲਾਂ ਵੀ ਜੇ ਕੋਈ ਇੱਕ ਦੋ ਹੈ ਤਾਂ ਉਹ ਵੀ ਖਤਮ ਕਰਨ ਲਈ ਇਹਨਾਂ ਦੇ ਪੂਰੇ ਵਚਨਬੱਧ ਨੇ। ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਸਾਡੇ ਨਗਰ 'ਚ ਇਹ ਪ੍ਰੋਗਰਾਮ ਕਰਨ ਤੇ। ਵਾਹਿਗੁਰੂ ਮਿਲੇਗਾ ਜੀ। ਨਸ਼ਾ ਇੱਕ ਬਹੁਤ ਵੱਡਾ ਪੰਜਾਬ ਦਾ ਮੁੱਦਾ ਸੀਗਾ। ਇਹ ਜੇ 60% ਖਤਮ ਹੋ ਗਿਆ ਤੇ ਸਰਕਾਰ ਨੂੰ ਇਸ ਦਾ ਬਹੁਤ ਵੱਡਾ ਲਾਭ ਮਿਲੇਗਾ।
2027 'ਚ ਲਾਭ ਮਿਲੇਗਾ ਪੂਰਾ?
ਬਹੁਤ ਵੱਡਾ ਲਾਭ ਮਿਲੇਗਾ ਜੀ।
ਸਰਪੰਚ ਸਾਹਿਬ, ਪਹਿਲਾਂ ਆਪਣਾ ਨਾਮ।
ਮੇਰਾ ਨਾਮ ਸੁਖਜੀਤ ਸਿੰਘ ਹੈ, ਪਿੰਡ ਦਾ ਸਰਪੰਚ ਆ ਜੀ। ਮੈਂ ਐਜ ਈਟੀਓ ਰਿਟਾਇਰ ਆ ਜੀ। ਨਹੀਂ, ਚੇਅਰਮੈਨ ਸਾਹਿਬ ਨੂੰ ਮੈਂ ਇਹ ਕਿਹਾ ਵੀ ਇੱਕ ਤੇ ਮੇਰੇ ਰੋਡ ਦੀਆਂ ਦੋਨੇ ਰੋਡ ਆ ਬਣਨ ਵਾਲੇ, ਠੀਕ ਹੈ ਜੀ। ਇਹ ਚੇਅਰਮੈਨ ਸਾਹਿਬ ਮਾਰਕੀਟ ਕਮੇਟੀ ਦੇ ਆ, ਰੂਰਲ ਡਿਵੈਲਪਮੈਂਟ ਫੰਡ ਤੋਂ ਇਹ ਪਿੰਡਾਂ ਦਾ ਵਿਕਾਸ ਹੁੰਦਾ। ਤੇ ਕਿਉਂਕਿ ਮੈਨੂੰ ਆਪ ਸਾਰਾ ਪਤਾ ਵਾ, ਮੈਂ ਐਕਸਾਈਜ਼ ਡਿਪਾਰਟਮੈਂਟ 'ਚ ਰਿਹਾ, ਸੇਲ ਟੈਕਸ ਈਟੀਓ ਰਿਹਾ, ਉਹ ਫੰਡ ਪਿੰਡਾਂ ਦੇ ਵਾਸਤੇ ਵਰਤੇ ਜਾਂਦੇ ਆ। ਮੇਰੇ ਪਿੰਡ ਦੀਆਂ ਦੋਨੇ ਸੜਕਾਂ ਟੁੱਟੀਆਂ ਨੇ, ਇਹਨਾਂ ਨੂੰ ਅਵਲ ਤੇ ਬਣਾ ਦਿੱਤੀਆਂ ਜਾਣ, ਨਹੀਂ ਤੇ ਕਮ ਸੇ ਕਮ ਇਹਨਾਂ ਦੇ ਰਿਪੇਅਰ ਕਰਾ ਦਿੱਤੀ ਜਾਵੇ। ਦੂਸਰੀ ਮੇਨ ਡਿਮਾਂਡ ਸਾਨੂੰ ਪਿੰਡ ਦੇ ਵਿੱਚ ਸਾਡੀਆਂ ਬੀਬੀਆਂ ਭੈਣਾਂ ਨੇ ਦੱਸੀਆਂ, ਲਓ ਜੀ ਸਾਡੇ ਬੱਚੇ ਆ ਨਵੇਂ ਪੈਦਾ ਹੋਏ ਆ, ਚਾਹੇ ਸਾਡੀ ਨੂੰਹ ਰਾਣੀ ਆਈ ਆ, ਉਹਨਾਂ ਦਾ ਰਾਸ਼ਨ ਕਾਰਡ ਦੇ ਵਿੱਚ ਨਾਂ ਹੈ ਨਹੀਂ ਗਾ, ਚਾਹੇ ਪੁਰਾਣੇ ਰਾਸ਼ਨ ਕਾਰਡ ਜਿਹੜੇ ਸੀ ਚੱਲਦੇ ਉਹ ਕੁਝ ਕੱਟੇ ਗਏ ਆ, ਠੀਕ ਆ। ਇਹ ਤੇ ਮੈਂ ਚੇਅਰਮੈਨ ਸਾਹਿਬ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਉਹ ਪੋਰਟਲ ਦੇ ਵਿੱਚ ਪੰਜਾਬ ਸਰਕਾਰ ਦਾ ਡਿਪਾਰਟਮੈਂਟ ਆ, ਪੰਜਾਬ ਸਰਕਾਰ ਦੀ ਪੋਰਟਲ ਖੁੱਲ੍ਹ ਜੇ, ਨਵੇਂ ਰਾਸ਼ਨ ਕਾਰਡ ਵੀ ਬਣ ਸਕਦੇ ਆ। ਜੇ ਨਹੀਂ ਅਜੇ ਨਵੇਂ ਰਾਸ਼ਨ ਕਾਰਡ ਬਣ ਸਕਦੇ, ਕਮ ਸੇ ਕਮ ਜਿਹੜੇ ਨਾਂ ਐਡੀਸ਼ਨ ਹੋਣ ਵਾਲੇ ਆ ਉਹ ਐਡੀਸ਼ਨ ਹੋਣ, ਜਿਹੜੀਆਂ ਸਾਨੂੰ ਰੋਜ਼ ਆਣ ਕੇ ਆਪਣੇ ਪਿੰਡ ਦੇ ਵਸਨੀਕਾਂ ਦੀਆਂ ਸੁਣਨੇ ਪੈਂਦੀਆਂ, ਉਹਨਾਂ ਨੂੰ ਕੁਝ ਨਾ ਕੁਝ ਹੱਥੀਆਂ ਪਤਾ ਲੱਗ ਜੂਗਾ ਵੀ ਠੀਕ ਆ, ਕੁਝ ਕੰਮ ਹੋ ਰਿਹਾ ਵਾ, ਉਹ ਸਰਪੰਚ ਸਾਹਿਬ ਕਰਾ ਰਹੇ ਆ। ਤੀਜੀ ਡਿਮਾਂਡਸ ਸਾਡੀਆਂ ਪਿੰਡ ਦੀਆਂ ਕਾਫੀ ਹੋਰ ਵੀ ਹੈਗੀਆਂ ਨੇ, ਪਰ ਹਾਲ ਦੀ ਘੜੀ ਜੇ ਚੇਅਰਮੈਨ ਸਾਹਿਬ ਬਿਜ਼ੀ ਸਨ, ਸੀਐਮ ਸਾਹਿਬ ਨਾਲ ਮੀਟਿੰਗ ਹੀ, ਤੇ ਮੈਂ ਤੇ ਸਰਦਾਰ ਜਗਰੂਪ ਸਿੰਘ ਸੇਖਵਾਂ ਜੀ, ਉਹ ਸੀਐਮ ਸਾਹਿਬ ਨਾਲ ਮੀਟਿੰਗ ਦੇ, ਮੈਂ ਚੇਅਰਮੈਨ ਸਾਹਿਬ ਨੂੰ ਨਾਲ ਲੈ ਕੇ ਖੁਦ ਵੀ ਮੈਂ ਮਿਲਦਾ ਰਹਿੰਦਾ, ਉਹਨਾਂ ਨੂੰ ਹੋਰ ਵੀ ਡਿਮਾਂਡ ਦੱਸਾਂਗਾ। ਮੇਰੇ ਪਿੰਡ ਦੀਆਂ ਕਾਫੀ ਡਿਮਾਂਡ ਆ। ਵੇਖੋ ਜੀ, ਇੱਕ ਮੇਰੀ ਮੇਨ ਡਿਮਾਂਡ ਹੈਗੀ ਆ ਵੀ ਉਹ ਸਾਡੇ ਪਿੰਡ ਤੇ ਉਹ ਹਾਥੀ ਬੰਨ੍ਹ ਦਿੱਤਾ ਵਾ। ਮੇਰੇ ਪਿੰਡ ਦੀ 7 ਕਿੱਲੇ ਜ਼ਮੀਨ ਆਈਟੀਆਈ ਨੂੰ ਦਿੱਤੀ ਆ, ਠੀਕ ਆ ਜੀ। ਚਲੋ ਕੁਝ ਉਹ ਆਈਟੀਆਈ ਪੋਲੀਟੀਕਲ ਭੇਂਟ ਚੜ੍ਹ ਗਈ ਆ, ਕਿਉਂਕਿ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਜਦੋਂ ਮੁੱਖ ਮੰਤਰੀ ਸੀ, ਉਹ ਗੁਰੂ ਨਾਨਕ ਦੇਵ original campus, university original campus ਆਏ ਸੀ ਇੱਥੇ ਉਦਘਾਟਨ ਕਰਨ। ਹਾਈ ਕੋਰਟ ਦਾ ਸਟੇ ਆ ਗਿਆ, ਉਹ ਮੰਨਣਾ ਪਿਆ। ਉਸ ਤੋਂ ਬਾਅਦ ਜੇ ਕੈਂਪਸ ਖੁੱਲ੍ਹ ਜਾਂਦਾ, ਉਹਦੀ ਕੀ ਮਹਾਨਤਾ ਹੈ ਯੂਨੀਵਰਸਿਟੀ ਕੈਂਪਸ ਦੀ, ਉਹ ਤੇ ਆਪਾਂ ਜਾਣਦੇ ਆ ਵੀ ਇਹ ਸਾਡਾ ਇਲਾਕਾ ਸਵਰਗ ਬਣ ਜਾਣਾ ਸੀ। ਚਲੋ ਜੀ, ਉਹਦੇ ਤੇ ਬਦੌਲਤ ਆਈਟੀਆਈ ਹੈਗੀ ਆ, ਤੇ ਹੁਣ ਇਹ ਵੀ ਖੰਡਰ ਬਣੀ ਪਈ ਆ, ਪਿੰਡ ਦੀ ਜ਼ਮੀਨ ਵੀ ਖਰਾਬ ਹੋਈ ਆ, ਇਹਨੂੰ ਕਿਸੇ ਨਾ ਕਿਸੇ ਬੰਨੇ ਲਾਇਆ ਜਾਵੇ ਤੇ ਕੋਈ ਹੋਰ ਸੰਸਥਾ ਖੋਲ੍ਹੀ ਜਾਵੇ, ਜਿਹੜਾ ਬੱਚਿਆਂ ਸਾਡਾ ਰੁਜ਼ਗਾਰ ਮਿਲ ਸਕੇ। ਇੱਕ ਜ਼ਮੀਨ ਆ ਸਾਡੀ, ਜ਼ਮੀਨ ਦੀ ਇਨਕਮ ਹੀ ਉਹ ਵੀ ਖਤਮ ਹੋਈ ਪਈ ਆ। ਤੇ ਡਿਮਾਂਡ ਤੇ ਕਾਫੀ ਨੇ, ਚਲੋ ਕੋਈ ਨਹੀਂ।
ਸਾਹਿਬ, ਪਾਰਟੀ ਕਰੇਗੀ, ਹੱਕ ਕਰੇਗੀ?
ਬਿਲਕੁਲ ਜੀ, ਕਿਉਂ ਨਹੀਂ, ਕਰਦੀ ਆਈ ਆ। ਵੇਖੋ, ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਜੀ ਸੀਐਮ ਪੰਜਾਬ, ਤਾਂ ਸਾਰਿਆਂ ਨੂੰ ਦਿਖਦਾ ਹੀ ਹੈ ਕਰਨ ਡਿਆ। ਹੁਣ ਨਸ਼ਿਆਂ ਦੇ ਵਿਰੁੱਧ ਯੁੱਧ ਚੱਲਣ ਡਿਆ ਆ। ਪਿੱਛੇ ਜੇ ਖਬਰ ਆਈ ਸੀ ਵੀ ਨੰਦੀ ਵਾਲੇ ਜੀ ਇੱਕ ਬੀਬੀ ਕਾਂਸਟੇਬਲ ਆ, ਥਾਰ ਵਾਲੀ ਫੜੀ ਗਈ, ਤੇ ਕੀ ਉੱਤੇ ਪੰਜਾ ਚੱਲੂਗਾ, ਉਹਦੀ ਕੋਠੀ ਤੇ ਚੱਲੂਗਾ? ਤੇ ਉਹਦੀ ਸੀਜ਼ ਕਰਤੀ ਪ੍ਰਾਪਰਟੀ, ਠੀਕ ਹੈ ਜੀ, ਵਿਜੀਲੈਂਸ ਇਨਕੁਆਇਰੀ ਹੋ ਗਈ। ਤੇ ਜੇ ਸਰਕਾਰ ਕਰਨ ਡਈ ਤਾਂ ਹੀ ਹੈ ਨਾ ਆਸ, ਤੇ ਸਰਕਾਰਾਂ ਤੇ ਆਸ ਹੁੰਦੀ ਆ ਔਰ ਯਕੀਨ ਆ ਵੀ ਹੋਊਗਾ ਵੀ ਕੰਮ।
ਆਪਣੇ ਪਿੰਡ 'ਚ ਨਸ਼ਾ ਕਿਸ ਤਰ੍ਹਾਂ?
ਮੇਰੇ ਪਿੰਡ ਦੇ ਵਿੱਚ ਨਸ਼ਾ ਐਸੇ ਤਾਂ ਹੈ ਨਹੀਂਗਾ, ਫਿਰ ਵੀ ਆਪਾਂ ਜਿਹੜੇ ਕੁਝ ਮੁੰਡੇ ਕਰਦੇ ਸੀ, ਮੈਂ ਖੁਦ ਵੀ ਸਮਝਾਇਆ, ਇੱਕ ਦੋ ਮੁੰਡਿਆਂ ਨੂੰ ਮੈਂ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਦਾਖਲ ਵੀ ਕਰਵਾਇਆ। ਠੀਕ ਹੈ ਮੁੰਡੇ ਹੁਣ, ਔਰ ਕੰਟਰੋਲ ਵੀ ਹੋਊਗਾ ਇਹੋ ਜਿਹੇ। ਮੈਂ ਤੇ ਕਹਿੰਦਾ ਵੀ ਇਹ ਤੇ ਬਿਲਕੁਲ ਫਤਵਾ ਬਣਦਾ ਸੀ ਭਗਵੰਤ ਸਿੰਘ ਮਾਨ ਜੀ ਉਹਨਾਂ ਦਾ। ਵੇਖੋ ਕੀ ਨਹੀਂ ਕਹਿੰਦੇ, ਬਿਜਲੀ ਦੇ ਬਿੱਲ ਮਾਫ ਨੇ, ਨਸ਼ਿਆਂ ਵਿਰੁੱਧ ਨੇ, ਐਜੂਕੇਸ਼ਨ ਹੈ, ਹਰ ਸਕੂਲ ਦੀਆਂ ਬਿਲਡਿੰਗਾਂ ਵੇਖੋ ਬਣ ਰਹੀਆਂ ਨੇ। ਤੇ ਇਹ ਤੇ ਫਿਰ ਅਸੀਂ ਤੇ ਇਹੋ ਹੀ ਕਹਿੰਦੇ ਆ, ਫਿਰ ਵੀ ਫਤਵਾ ਤੇ ਲੋਕਾਂ ਦਾ ਕੀ ਹੈਗਾ ਨੇ, ਪਰ ਆਪਾਂ ਨੂੰ ਹੋਪ ਆ ਵੀ ਜਿੰਨਾ ਕੁ ਕੰਮ ਕਰ ਰਹੀ ਸਰਕਾਰ, ਇਹ ਕਰਨਾ ਚਾਹੀਦਾ। ਵੇਖੋ, ਮੈਂ ਇਹ ਨਹੀਂ ਕਹਿਣਾ ਜਿੰਨਾ ਸਰ ਭਗਵੰਤ ਸਿੰਘ ਮਾਨ ਨੇ ਆਪਣੇ ਹੀ ਜਿਹੜੇ ਮਹਿਕਮੇ ਦੇ, ਆਪਣੇ ਜਿਹੜੇ ਨਾਲ ਉਹਨਾਂ ਦੇ ਮੈਂਬਰ ਨੇ, ਐਮਐਲਏ ਅਤੇ ਹੋਏ ਅਮਨ ਅਰੋੜਾ ਜੀ ਦੇ, ਉਹਨਾਂ ਦੇ ਪਰਚਾ ਹੋਇਆ, ਡਾਇਰੈਕਟ ਨਹੀਂ ਇਨਡਾਇਰੈਕਟ ਤਰੀਕੇ ਨਾਲ ਉਹ ਕਰਪਸ਼ਨ ਕਰਦੇ ਸਨ। ਤੇ ਆਪਾਂ ਇਹ ਦਿਖਦਾ ਹੀ ਹੈ ਜੀ, ਇਹ ਦੱਸਣ ਦੀ ਲੋੜ ਹੀ ਨਹੀਂ।
ਸਰਕਾਰ ਇਮਾਨਦਾਰੀ ਨਾਲ ਕੰਮ ਕਰ ਰਹੀ ਹੈ। ਧੰਨਵਾਦ।
ਇਹ
Chairman market committee Kahnuwan doctor Jaspal Singh ji Pandher.
ਅੱਜ ਨਸ਼ੇ ਵਿਰੁੱਧ ਵਿੱਚ ਆਏ ਹੋ, ਕਿਹੜੇ ਕਿਹੜੇ ਪਿੰਡ ਵਿੱਚ ਗਏ?
ਵੇਖੋ ਜੀ, ਅੱਜ ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਜਨਰਲ ਸਕੱਤਰ ਆਮ ਆਦਮੀ ਪਾਰਟੀ ਪੰਜਾਬ, ਉਹਨਾਂ ਨੇ ਸਾਰੇ ਪਿੰਡਾਂ ਦੇ ਵਿੱਚ ਆਉਣਾ ਸੀ। ਉਹਨਾਂ ਨੂੰ ਕੋਈ ਅਰਜੈਂਟ ਮੀਟਿੰਗ ਪੈ ਗਈ, ਸੀਐਮ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਉਹਨਾਂ ਨੂੰ ਸੱਦ ਲਿਆ ਤੇ ਉਹਨਾਂ ਨੇ ਮੇਰੀ ਡਿਊਟੀ ਲਾਈ। ਅੱਜ ਤਕਰੀਬਨ ਅਸੀਂ 7-8 ਪਿੰਡ ਸਵੇਰੇ 4 ਮਾਰਨਿੰਗ ਟਾਈਮ 4 ਕੱਢੇ, 4 ਹੀ ਸ਼ਾਮ ਦੇ ਟਾਈਮ ਕੱਢੇ ਆ। ਤੇ ਜਿਹੜਾ ਲਾਸਟ ਪਿੰਡ ਵਾ ਅੱਜ ਜੋਗੀ ਚੀਮਾ ਤੇ ਚਮਿਆਰੀ ਪਿੰਡ ਦੀ ਸਾਂਝੀ ਪੰਚਾਇਤ ਵਾ, ਉਸ ਪਿੰਡ ਦੇ ਵਿੱਚ ਅੱਜ ਯੁੱਧ ਤੇ ਨਸ਼ਿਆਂ ਦੇ ਵਿਰੁੱਧ ਇਹ ਪ੍ਰੋਗਰਾਮ ਕੀਤਾ ਵਾ। ਤੇ ਮੇਰੇ ਦੋਨੇ ਨੌਜਵਾਨ ਵੀਰ ਸ਼ਮਸ਼ੇਰ ਸਿੰਘ ਜੀ ਸ਼ੇਰਾ ਤੇ ਚਮਿਆਰੀ ਪਿੰਡ ਦੇ ਸੰਦੀਪ ਸਿੰਘ ਜੀ ਤੇ ਨਾਲ ਥਾਣਾ ਕਾਹਨੂੰਵਾਨ ਦੇ ਐਸਐਚਓ ਸਾਹਿਬ, ਬੀਡੀਓ ਸਾਹਿਬ ਤੇ ਹੈਲਥ ਦੇ ਹੋਰ ਵੀ ਬੜੇ ਮੁਲਾਜ਼ਮ ਤੇ ਨਾਲ ਨਾਲ ਪਿੰਡਾਂ ਦੇ ਸਰਪੰਚ ਸਾਹਿਬ ਜਿਵੇਂ ਈਟੀਓ ਸਾਹਿਬ ਨੇ, ਸਾਰਿਆਂ ਨੇ ਅਸੀਂ ਅੱਜ ਯੁੱਧ ਤੇ ਨਸ਼ਿਆਂ ਦੇ ਵਿਰੁੱਧ ਜਿੰਨੇ ਵੀ ਪਿੰਡਾਂ ਦੇ ਵਿੱਚ ਗਏ ਆ, ਸਾਰਿਆਂ ਲੋਕਾਂ ਨੇ ਸਾਨੂੰ ਬੜਾ ਵਧੀਆ ਰਿਸਪਾਂਸ ਦਿੱਤਾ ਵਾ। ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਆ। ਸਾਨੂੰ ਪਿੰਡ ਪਿੰਡ ਤੋਂ ਬੜਾ ਵਧੀਆ ਸਹਿਯੋਗ ਮਿਲ ਰਿਹਾ ਵਾ। ਲੋਕ ਵੀ ਕਹਿ ਰਹੇ ਆ ਵੀ ਇਹ ਜਿਹੜੀ ਮਾਨ ਸਰਕਾਰ ਦਾ ਉਪਰਾਲਾ ਵਾ, ਬਹੁਤ ਹੀ ਵਧੀਆ ਉਪਰਾਲਾ ਵਾ। ਇਹ ਪਹਿਲਾ ਮੁੱਖ ਮੰਤਰੀ ਆ ਜਿਹੜਾ ਵੀ ਨਸ਼ਿਆਂ ਦੇ ਵਿਰੁੱਧ ਲੜ ਰਿਹਾ ਵਾ ਤੇ ਜਿਵੇਂ ਸਾਨੂੰ ਲੋਕਾਂ ਦਾ ਸਹਿਯੋਗ ਮਿਲ ਰਿਹਾ ਵਾ, ਤੁਹਾਡੇ ਸਾਹਮਣੇ ਚੰਦ ਹੀ ਦਿਨਾਂ ਦੀ ਤੁਸੀਂ ਗੱਲ ਲਾ ਲਓ, ਪੰਜਾਬ ਨੂੰ ਅਸੀਂ ਨਸ਼ਾ ਮੁਕਤ ਪੰਜਾਬ ਬਣਾ ਦਾਂਗੇ, ਉਹੀ ਰੰਗਲਾ ਪੰਜਾਬ ਬਣਾ ਦਾਂਗੇ ਜਿਹੜਾ ਪਹਿਲਾਂ ਰੰਗਲਾ ਪੰਜਾਬ ਹੁੰਦਾ ਸੀ। ਤੇ ਤੁਸੀਂ ਪੱਤਰਕਾਰ ਲੋਕ ਹੀ ਹੋ, ਜਿਹੜੇ ਮੀਡੀਆ ਦੇ ਲੋਕ ਹੀ ਹੋ, ਤੁਹਾਨੂੰ ਜ਼ਿਆਦਾ ਨੌਲੇਜ ਆ।
ਜਿਹੜਾ ਵੀ ਸੈਂਟਰ ਸਰਕਾਰ ਨੇ ਸਾਡਾ RDF ਦਾ ਪੈਸਾ ਸਾਨੂੰ ਨਹੀਂ ਸੀ ਦੇ ਰਹੀ, ਜੇਕਰ ਉਹ ਸੈਂਟਰ ਸਰਕਾਰ ਸਾਨੂੰ RDF ਦਾ ਪੈਸਾ ਦੇ ਦਿੰਦੀ ਤੇ ਤਕਰੀਬਨ ਇਹ ਜਿੰਨੀਆਂ ਵੀ ਲਿੰਕ ਸੜਕਾਂ ਨੇ ਜਿਹੜੀਆਂ ਇੱਕ ਪਿੰਡ ਤੋਂ ਦੂਜੇ ਪਿੰਡ ਨੂੰ ਜੋੜਦੀਆਂ ਨੇ, ਉਹ ਅਸੀਂ ਕਾਫੀ ਸਾਲ ਪਹਿਲਾਂ ਹੀ ਇਹ ਸਾਰਾ ਕੰਮ ਕਰ ਦੇਣਾ ਸੀ। ਤਕਰੀਬਨ ਹੁਣ ਸਾਨੂੰ ਉਹ RDF ਦਾ ਪੈਸਾ ਜਿਹੜਾ ਵਾ ਅਸੀਂ ਲੈ ਲੈਣਾ ਵਾ। ਤੇ CM ਮਾਨ ਸਾਹਿਬ ਨੇ ਜਿੰਨੀਆਂ ਵੀ ਪੰਜਾਬ ਦੀਆਂ ਲਿੰਕ ਸੜਕਾਂ ਨੇ ਜਿਹੜੀਆਂ ਇੱਕ ਪਿੰਡ ਤੋਂ ਦੂਜੇ ਪਿੰਡ ਨੂੰ ਜੋੜ ਰਹੀਆਂ ਨੇ, ਸਾਰਿਆਂ ਦੇ ਟੈਂਡਰ ਪਾਸ ਹੋ ਗਏ ਆ। 1-2 ਮਹੀਨੇ ਤੇ ਸਾਰਿਆਂ ਪਿੰਡਾਂ ਦੀਆਂ ਜਿੰਨੀਆਂ ਵੀ ਲਿੰਕ ਸੜਕਾਂ ਨੇ, ਸਾਰਿਆਂ ਦਾ ਕੰਮ। ਛੱਪੜਾਂ ਦਾ ਕੰਮ ਸਾਡੇ CM ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੇ ਪੰਜਾਬ ਦੇ ਜਿੰਨੇ ਵੀ ਛੱਪੜ ਵਾ, ਉਹਦਾ ਅਲੱਗ ਫੰਡ ਰੱਖਿਆ ਵਾ ਤੇ ਸਾਰੇ ਹੀ ਬਲਾਕਾਂ ਦੇ BDO ਸਾਹਿਬਾਂ ਨੂੰ ਬਿਲਕੁਲ ਵੀ ਹੁਕਮ ਦੇ ਦਿੱਤਾ ਵਾ ਵੀ ਸਾਰੇ ਪਿੰਡਾਂ ਦੇ ਛੱਪੜ, ਚਾਹੇ ਕਿਸੇ ਪਿੰਡ 'ਚ ਇੱਕ ਵਾ, ਚਾਹੇ ਦੋ ਵਾ, ਜਿੰਨੇ ਵੀ ਉੱਥੇ ਪੈਸੇ ਲੱਗਦੇ ਆ, ਸਾਰੇ ਪਿੰਡਾਂ ਦੇ ਛੱਪੜਾਂ ਦੀ ਸਫਾਈ ਹੋਏਗੀ। ਉਹਨੂੰ ਚਾਹੇ ਉਹ ਸ਼ੀਸ਼ੇ ਮਾਡਲ ਜਾਂ ਜਿੱਦਾਂ ਵੀ ਪਿੰਡ ਦੇ ਪੰਚਾਇਤ ਨੂੰ ਚੰਗਾ ਲੱਗੇਗਾ, ਸਾਰਾ ਕੀਤਾ ਜਾਏਗਾ। ਵੇਖੋ ਜੀ ਵੀ ਤੁਸੀਂ ਮੀਡੀਆ ਦੇ ਲੋਕ ਹੀ ਹੋ, ਆ SHO ਸਾਹਿਬ ਵੀ ਨਾਲ ਨੇ, ਇਹਨਾਂ ਨੂੰ ਪੁੱਛੋ ਵੀ ਇਹਨਾਂ ਨੇ ਵੀ ਕਿੰਨੇ ਮਾਪੇ ਆਪ ਹੀ ਆਉਂਦੇ ਆ ਇਹਨਾਂ ਕੋਲ ਵੀ ਸਾਡਾ ਬੱਚਾ ਵੀ ਨਸ਼ਾ ਕਰਦਾ ਵਾ, ਇਹ ਹੁਣ ਛੱਡਣਾ ਚਾਹੁੰਦਾ ਵਾ। ਇਹਨਾਂ ਨੇ ਆਪਣੇ ਹੱਥੀਂ ਕਈ ਬੱਚਿਆਂ ਨੂੰ ਸਰਕਾਰੀ ਹਸਪੀਟਲ ਨਸ਼ਾ ਮੁਕਤ ਸੈਂਟਰਾਂ ਦੇ ਵਿੱਚ ਭਰਤੀ ਕਰਵਾਇਆ ਵਾ। ਕਾਫੀ ਬੱਚੇ ਨਸ਼ਾ ਹੁਣ ਛੱਡ ਰਹੇ ਨੇ, ਉਹ ਸਿੱਧੇ ਰਾਹਾਂ ਤੇ ਪੈ ਰਹੇ ਆ ਤੇ ਇਹ ਜਿਹੜੇ ਅਸੀਂ ਰਾਤ ਦਿਨ ਮਿਹਨਤ ਕਰ ਰਹੇ ਆ, ਉਹ ਮਿਹਨਤ ਰੰਗ ਲਿਆ ਰਹੀ ਆ। ਵੇਖੋ ਜੀ, ਉਹ ਇੱਕ ਪੁਰਾਣਾ ਹਿੰਦੀ ਗੀਤ ਬੜਾ ਵਧੀਆ ਵਾ ਵੀ "ये ਪਬਲਿਕ ਹੈ ਸਭ ਜਾਣਤੀ ਹੈ।" ਵੇਖੋ, ਹੁਣ ਉਹ ਅਗਲੀਆਂ ਗੱਲਾਂ ਨਹੀਂ ਰਹੀਆਂ। ਮੀਡੀਆ ਦਾ ਜ਼ਮਾਨਾ ਵਾ, ਫੇਸਬੁੱਕ ਦਾ ਜ਼ਮਾਨਾ ਵਾ, ਸਾਰਿਆਂ ਲੋਕਾਂ ਨੂੰ ਪਤਾ ਵਾ ਸਰਕਾਰ ਕੀ ਕਰ ਰਹੀ ਆ, ਪਿਛਲੀਆਂ ਸਰਕਾਰਾਂ ਕੀ ਕਰਕੇ ਗਈਆਂ, ਇਹ ਸਰਕਾਰਾਂ ਕੀ ਕਰ ਰਹੀਆਂ ਨੇ, ਲੋਕ ਚੰਗੀ ਤਰ੍ਹਾਂ ਜਾਣਦੇ ਆ। ਲੋਕਾਂ ਨੂੰ ਹੁਣ ਦੱਸਣ ਦੀ ਬਹੁਤੀ ਲੋੜ ਨਹੀਂ, ਲੋਕ ਬੜੇ ਸਿਆਣੇ ਆ। ਲੋਕਾਂ ਦਾ ਜ਼ੀਰੋ ਬਿੱਲ ਆ ਰਿਹਾ ਵਾ, SSF force ਦੀਆਂ ਗੱਡੀਆਂ ਹੀ ਮੁਲਾਜ਼ਮਾਂ ਨੂੰ ਦਿੱਤੀਆਂ ਨੇ, ਪੰਜਾਬ ਦੀਆਂ ਸਾਰੀਆਂ ਸੜਕਾਂ ਵਧੀਆ ਬਣ ਜਾਣੀਆਂ ਨੇ। ਬੀਬੀਆਂ ਨੂੰ ਜਿਹੜਾ 1100 ਰੁਪਏ ਦਾ ਵਾਅਦਾ ਕੀਤਾ ਵਾ, ਉਹ ਵੀ ਜਲਦੀ ਹੀ ਵਾਅਦਾ ਪੂਰਾ ਹੋਣਾ ਵਾ। ਤੇ ਤੁਸੀਂ ਵੇਖਿਓ, 27 ਦੀ ਇਲੈਕਸ਼ਨ ਸਾਡੀ ਸਰਕਾਰ ਦੁਬਾਰਾ ਰਿਪੀਟ ਹੋਏਗੀ।
ਮੇਰਾ ਨਾਮ ਮਨਦੀਪ ਸਿੰਘ, ਮੈਂਬਰ ਗ੍ਰਾਮ ਪੰਚਾਇਤ ਜੋਗੀ ਚੀਮਾ। ਅਸੀਂ ਆਪਣੇ ਪਿੰਡ ਦੇ ਸਰਪੰਚ ਮੈਡਮ ਪਰਸਿੰਦਰ ਕੌਰ ਜੀ, ਉਹਨਾਂ ਦੀ ਅਗਵਾਈ ਹੇਠ ਪਿੰਡ ਦੇ ਵਿੱਚ ਜਦੋਂ ਤੋਂ ਪੰਚਾਇਤ ਬਣੀ ਆ, ਸਰਦਾਰ ਜਗਰੂਪ ਸਿੰਘ ਜੀ ਸੇਖਵਾਂ, ਮਾਰਕੀਟ ਕਮੇਟੀ ਕਾਹਨੂੰਵਾਨ ਤੇ ਸਾਡੇ ਹਲਕਾ ਜਿਹੜੇ ਇੰਚਾਰਜ ਨੇ ਬਲਾਕ ਦੇ ਜਸਪਾਲ ਸਿੰਘ ਜੀ ਪੰਧੇਰ, ਉਹਨਾਂ ਦੀ ਅਗਵਾਈ ਹੇਠ ਪੰਚਾਇਤ ਦੇ ਜਿੰਨੇ ਵੀ ਫੰਡ ਮਿਲੇ ਨੇ ਅਜੇ ਤੱਕ ਸਾਨੂੰ, ਉਹਦੀ ਬੜੀ ਯੋਗ ਵਰਤੋਂ ਕਰਦੇ ਹੋਏ ਬਹੁਤ ਹੀ ਸੁਚਾਰੂ ਤਰੀਕੇ ਨਾਲ ਕੰਮ ਜਿਹੜੇ ਨੇ ਉਹ ਕੀਤੇ ਨੇ। ਉਹਦੇ 'ਚ ਚਾਹੇ ਜਿਸ ਪੰਚਾਇਤ ਘਰ 'ਚ ਤੁਸੀਂ ਉਹਨਾਂ ਨੂੰ ਸਕੂਲ ਨੂੰ 12ਵੀਂ ਤੱਕ ਕਰਾਉਣ, ਜਿਹੜਾ ਗਵਰਨਮੈਂਟ ਸਕੂਲ ਆ, ਉਹਨੂੰ 12ਵੀਂ ਕਲਾਸ ਤੱਕ ਕਰਾਉਣ ਲਈ ਜਿਹੜਾ ਇਹ ਸਕੂਲ ਦਾ 10ਵੀਂ ਤੱਕ ਵੀ ਸਰਦਾਰ ਸੇਵਾ ਸਿੰਘ ਸੇਖਵਾਂ ਨੇ ਕੀਤਾ ਸੀ, ਤੇ ਹੁਣ ਅਸੀਂ ਜਗਰੂਪ ਸਿੰਘ ਸੇਖਵਾਂ ਨੂੰ ਬੇਨਤੀ ਕੀਤੀ ਹੈ ਕਿ ਆਪਣੇ ਉਸੇ ਰੀਤ ਨੂੰ ਜਾਰੀ ਰੱਖਦਿਆਂ ਇਹਨੂੰ ਹੁਣ 12ਵੀਂ ਤੱਕ ਵੀ ਤੁਸੀਂ ਜਿਹੜਾ ਉਹ ਜ਼ਰੂਰ ਕਰਵਾਓ। ਇੱਦਾਂ ਕੁਝ ਜਿਹੜੀਆਂ ਸੜਕਾਂ ਦੀ ਮੰਗ ਆ, ਜਿਵੇਂ ਕਾਲੇ ਬਾਲੇ ਤੋਂ ਕਾਦੀਆਂ ਚੁੰਗੀ ਤੱਕ ਸੜਕ ਦੀ ਇਹ ਦੱਸੀ ਹੈ ਕਿ ਹਾਲਤ ਜਿਹੜੀ ਬਹੁਤ ਖਸਤਾ ਹੋ ਚੁੱਕੀ ਹੈ, ਤੇ ਚੇਅਰਮੈਨ ਸਾਹਿਬ ਨੇ ਭਰੋਸਾ ਦਵਾਇਆ ਕਿ ਜਦੋਂ ਵੀ ਸੜਕਾਂ ਦਾ ਕੰਮ ਸ਼ੁਰੂ ਹੋਇਆ ਤੇ ਪਹਿਲ ਦੇ ਆਧਾਰ ਤੇ ਜਿਹੜੀ ਇਹ ਸੜਕ ਵਾ ਉਹ ਬਣੂਗੀ। ਸਮੇਂ ਦੀ ਬਹੁਤ ਹੀ ਵੱਡੀ ਲੋੜ ਆ ਤੇ ਸਰਕਾਰ ਨੇ ਵੀ ਬਿਲਕੁਲ ਸਹੀ ਨਬਜ ਜਿਹੜੀ ਆ ਉਹ ਫੜੀ ਆ। ਜਿੱਥੇ ਪਿਛਲੀਆਂ ਸਰਕਾਰਾਂ ਇਸ ਗੱਲ ਤੇ ਸਿਰਫ ਲੋਕਾਂ ਨੂੰ ਭਰਮ ਭੁਲੇਖੇ ਦਿੰਦੀਆਂ ਰਹੀਆਂ, ਇਸ ਸਰਕਾਰ ਨੇ ਕੰਮ ਉਸ ਨੂੰ ਕਰਕੇ ਵਿਖਾਇਆ ਤੇ ਵੱਡੇ ਪੱਧਰ ਤੇ ਪਿੰਡਾਂ ਵਿੱਚ ਨਸ਼ਾ ਛਡਾਊ ਕੈਂਪ ਜਿਹੜੇ ਉਹ ਲਗਾਏ ਜਾ ਰਹੇ ਨੇ, ਨਸ਼ਿਆਂ ਦੇ ਵਿਰੁੱਧ ਅਵੇਅਰ ਕੀਤਾ ਜਾ ਰਿਹਾ ਲੋਕਾਂ ਨੂੰ। ਤੇ ਸਤਿਕਾਰਯੋਗ ਸਾਡੇ SHO Kahnuwan, ਉਹਨਾਂ ਵੀ ਅੱਜ ਇੱਥੇ ਸਖਤ ਤਾੜਨਾ ਕੀਤੀ ਆ ਜਿਹੜੇ ਨਸ਼ਾ ਵੇਚਣ ਵਾਲੇ ਜਾਂ ਕਰਨ ਵਾਲੇ ਨੇ ਕਿ ਜਾਂ ਤੇ ਆਪਣਾ ਕਾਰੋਬਾਰ ਬੰਦ ਕਰ ਦਿਓ ਤੇ ਜਾਂ ਜਿਹੜੀ ਬਣਦੀ ਕਾਰਵਾਈ ਉਹਦੇ ਲਈ ਤਿਆਰ ਰਹੋ। ਤੇ ਇਹਨਾਂ ਦਾ ਇਸ ਤੋਂ ਪਹਿਲਾਂ ਵੀ ਕਾਫੀ ਪ੍ਰਭਾਵ ਆ, ਜਦੋਂ ਤੋਂ ਇਹਨਾਂ ਚਾਰਜ ਲਿਆ ਤੇ ਕਾਫੀ ਯੋਗਦਾਨ ਆ ਇਸ ਗੱਲ ਦੇ ਵਿੱਚ ਕਿ ਕੁਝ ਬਹੁਤ ਕੇਸਾਂ ਦੇ ਵਿੱਚ ਕਮੀ ਆਈ ਆ, ਲੋਕਾਂ ਦੇ ਵਿੱਚ ਭੈ ਆ ਕਿ ਜਿਹੜੀ ਪੁਲਿਸ ਆ ਉਹ ਐਕਟਿਵ ਆ, ਤੇ ਉਸ ਦੇ ਲਈ ਅਸੀਂ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਜਿਹੜੇ ਤਰੀਕੇ ਦੇ ਨਾਲ ਸਰਕਾਰ ਕੰਮ ਕਰ ਰਹੀ ਆ, ਨਸ਼ਿਆਂ ਦੇ ਵਿਰੁੱਧ ਕਰ ਰਹੀ ਆ, ਚਾਹੇ ਭ੍ਰਿਸ਼ਟਾਚਾਰ ਦੇ ਵਿਰੁੱਧ ਕਰ ਰਹੀ ਆ, ਉਸ ਤਰੀਕੇ ਦੇ ਨਾਲ ਇਹ ਉਮੀਦ ਕੀਤੀ ਜਾ ਸਕਦੀ ਆ, ਪੂਰੀ ਤੋਂ ਪੂਰੀ ਇਹ ਭਰੋਸਾ ਦਿੱਤਾ ਜਾ ਸਕਦਾ ਕਿ ਜਿਹੜੀ ਸਰਕਾਰ ਆ ਦੁਬਾਰਾ ਬੜੇ ਵਧੀਆ ਤਰੀਕੇ ਦੇ ਨਾਲ ਦੁਬਾਰਾ ਸੱਤਾ 'ਚ ਆਊਗੀ।